ਪੰਜਾਬੀਓ, ਸਤਿ ਸ੍ਰੀ ਅਕਾਲ। ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੀਐਮ ਭਗਵੰਤ ਮਾਨ ਨੂੰ ਇੱਕ MLA ਨੇ ਫਸਾ ਦਿੱਤਾ। ਕੱਲ ਹਲੇ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਤਿੰਨ ਸੀਟਾਂ ਦੇ ਉੱਤੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਪੰਜਾਬ ਦੇ ਵਿੱਚ। ਪਰ ਜਿਹੜਾ ਹੁਣ ਇੱਕ ਨਵਾਂ ਸਿਆਪਾ ਪਾ ਦਿੱਤਾ, ਇੱਕ ਇਹਨਾਂ ਦੇ ਆਮ ਆਦਮੀ ਪਾਰਟੀ ਦਾ MLA, ਉਹ ਫੜਿਆ ਗਿਆ ਚਿੱਟਾ ਵੇਚਦਾ, ਤਾਂ ਵੱਡੇ ਆਰੋਪ ਲੱਗ ਚੁੱਕੇ ਨੇ, ਕਿਉਂਕਿ ਚਾਰੇ ਪਾਸੇ ਕੱਲ ਧੁੰਮਾਂ ਠਾ ਦਿੱਤੀਆਂ ਸੀ। ਜਿਹੜੇ ਨਤੀਜੇ ਆਏ ਨੇ, ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਏ ਨੇ, ਚਾਹੇ ਉਹ ਡੇਰਾ ਬਾਬਾ ਨਾਨਕ ਹੋਵੇ, ਚੱਬੇਵਾਲ ਹੋਵੇ ਤੇ ਸਭ ਤੋਂ ਵੱਡੀ ਹੌਟ ਸੀਟ ਜਿਹੜੀ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਜਿੱਤ ਗਏ ਸੀ। ਪਰ ਜਿਹੜੀ ਹੁਣ ਇਹ ਗੱਲ ਹੈ, ਇਹ ਬੜੀ ਅਹਿਮ ਗੱਲ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇੱਕ ਪਾਸੇ ਉਹਨਾਂ ਨੂੰ ਵੱਡੇ ਪੱਧਰ ਤੇ ਸਮਰਥਨ ਦਿੱਤਾ, ਜਿੱਤ ਪ੍ਰਾਪਤ ਕਰਵਾ ਦਿੱਤੀ, ਜਿੱਥੇ ਗੜ੍ਹ ਵੀ ਮੰਨਿਆ ਜਾਂਦਾ ਸੀ, ਹੌਟ ਸੀਟ ਮੰਨੀ ਜਾਂਦੀ ਸੀ ਕਾਂਗਰਸ ਦੇ ਬੰਨੀਓਂ, ਤਾਂ ਉੱਥੋਂ ਵੀ ਇਹ ਬਾਜੀ ਮਾਰ ਗਏ ਸੀ। ਪਰ ਜਿਹੜੀ ਹੁਣ ਇਹਨਾਂ ਦੇ MLA ਦੀ ਇੱਕ ਵੱਡੀ, ਮਤਲਬ ਜਿਵੇਂ ਕਹਿ ਸਕਦੇ ਇੱਕ ਕਰਤੂਤ ਸਾਹਮਣੇ ਆਈ ਹੈ, ਤਾਂ ਪੰਜਾਬ ਦੇ ਲੋਕ ਕਮੈਂਟ ਵੀ ਕਰ ਰਹੇ ਨੇ ਵੀ ਜਿਹੜਾ ਇਹ MLA ਆ, ਇਹ ਚਿੱਟਾ ਵੇਚਦਾ ਫੜਿਆ ਗਿਆ, ਤੇ ਇਹਨਾਂ ਦਾ ਜਿਹੜਾ ਇੱਕ ਆਗੂ ਆ, ਉਹ ਕੀ ਕਹਿ ਰਿਹਾ ਸਟੇਜ ਦੇ ਉੱਪਰ ਕਿ ਜਿਹੜਾ ਇਹ ਸਾਡਾ MLA ਆ, ਇਹਨੂੰ ਤੁਸੀਂ ਜਿਹੜਾ ਕੰਮ ਕਹੋਗੇ ਤੁਹਾਡਾ ਇਹ ਕੰਮ ਕਰਵਾਊਗਾ। ਪਰ ਇਹ ਜਦੋਂ ਹੁਣ ਪੁਲਿਸ ਦੀ ਗਿਰਫਤ ਦੇ ਵਿੱਚ ਆ ਚੁੱਕਿਆ, ਤਾਂ ਉਸ ਤੋਂ ਬਾਅਦ ਮੈਂ ਕਹਿੰਦਾ ਵੀ ਪੂਰੇ ਪੰਜਾਬ ਵਾਸੀਆਂ ਦੀਆਂ ਅੱਖਾਂ ਖੁੱਲ ਗਈਆਂ ਨੇ। ਕੀ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਇਹਨਾਂ ਦਾ ਸੁਪਰੀਮੋ ਆ, ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਜਵਾਬ ਦੇਊਗਾ ਜਾਂ ਫਿਰ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਉਹ ਜਵਾਬ ਦੇਊਗਾ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਵੈਸੇ ਨਾਮ ਹੀ ਹੈ, ਪਰ ਹੁਣ ਜਿਹੜਾ ਫਸਾ ਕੇ ਧਰ ਦਿੱਤਾ, ਇਹ ਬੜੀ ਅਹਿਮ ਗੱਲ ਆ। ਇਹ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਇਹ ਸੁਣੋ ਕਿ ਜਿਹੜਾ MLA ਆ, ਸਟੇਜ ਦੇ ਉੱਪਰ ਖੜੇ ਨੇ, ਇੱਕ ਪਾਸੇ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ। ਪਹਿਲਾਂ ਦੀਆਂ ਜਿਹੜੀਆਂ ਪਹਿਲਾਂ ਦੀਆਂ ਤਸਵੀਰਾਂ ਨੇ, ਉਹ ਦੇਖੋ, ਵੀਡੀਓ ਹੈ, ਪਰ ਇਹ ਜਿਹੜਾ ਦੂਜੇ ਪਾਸੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਤਾਂ ਹੁਣ ਇਹਦੇ ਉੱਤੇ ਅੱਗੇ ਮਾਮਲਾ ਕੀ ਬਣਦਾ, ਉਹ ਆਪਾਂ ਵਿਚਾਰ ਕਰਦੇ ਆ। ਪਰ ਪਹਿਲਾਂ ਇਹ ਵੀਡੀਓ ਨੂੰ ਸੁਣੋ, ਧਿਆਨ ਦੇ ਨਾਲ ਸੁਣੋ।
ਤੁਸੀਂ MLA ਸਮਝੋ ਤੇ ਸਾਰੇ ਤੁਹਾਡੇ ਕੰਮ ਕਰਾਊਗਾ। ਬਹੁਤ ਬਹੁਤ ਧੰਨਵਾਦ। ਉਹਨੇ ਦੱਸਿਆ, ਉਹ ਤੁਸੀਂ ਸਾਰੀਆਂ ਮਨਪ੍ਰੀਤ ਜੀ ਨੂੰ ਦੱਸ ਦਿਆ ਜੇ, ਮੇਰਾ ਛੋਟਾ ਵੀਰ ਹੈ, ਇਹਨੂੰ ਹੀ ਤੁਸੀਂ MLA ਸਮਝੋ ਤੇ ਸਾਰੇ ਤੁਹਾਡੇ ਕੰਮ ਕਰਾਊਗਾ। ਬਹੁਤ ਬਹੁਤ ਧੰਨਵਾਦ। ਉਹਨੇ ਦੱਸਿਆ, ਉਹ ਤੁਸੀਂ ਸਾਰੀਆਂ ਮਨਪ੍ਰੀਤ ਜੀ ਨੂੰ ਦੱਸ ਦਿਆ ਜੇ, ਮੇਰਾ ਛੋਟਾ ਵੀਰ ਹੈ, ਇਹਨੂੰ ਹੀ ਤੁਸੀਂ MLA ਸਮਝੋ ਤੇ ਸਾਰੇ ਤੁਹਾਡੇ ਕੰਮ ਕਰਾਊਗਾ। ਬਹੁਤ ਬਹੁਤ ਧੰਨਵਾਦ। ਉਹਨੇ ਦੱਸਿਆ, ਉਹ ਤੁਸੀਂ ਸਾਰੀਆਂ ਮਨਪ੍ਰੀਤ ਜੀ ਨੂੰ ਦੱਸ ਦਿਆ ਜੇ, ਮੇਰਾ ਛੋਟਾ ਵੀਰ ਹੈ, ਇਹਨੂੰ ਹੀ ਤੁਸੀਂ MLA ਸਮਝੋ ਤੇ ਸਾਰੇ ਤੁਹਾਡੇ ਕੰਮ ਕਰਾਊਗਾ। ਬਹੁਤ ਬਹੁਤ ਧੰਨਵਾਦ। ਉਹਨੇ ਦੱਸਿਆ।
ਗੱਲ ਇਹ ਆ ਵੀ ਹੁਣ ਸੀਐਮ ਭਗਵੰਤ ਮਾਨ ਕੀ ਇਹਦਾ ਜਵਾਬ ਦੇਣਗੇ?
ਕਿ ਜਿਹੜਾ ਸਾਡੀ ਪਾਰਟੀ ਦਾ MLA ਚਿੱਟਾ ਵੇਚਦਾ ਫੜਿਆ ਗਿਆ, ਤਾਂ ਇਹਦੇ ਉੱਤੇ ਸਵਾਲ ਬੜੇ ਉੱਠਦੇ ਨੇ। ਇਹੀ ਪਾਰਟੀ ਨੇ, ਮੈਂ ਕਹਿੰਦਾ ਵੀ ਵੱਡੇ ਪੱਧਰ ਤੇ ਇਹਨਾਂ ਨੇ ਪਹਿਲਾਂ ਜਦੋਂ ਪਾਰਟੀ ਆਈ ਹੈ ਇਹਨਾਂ ਦੀ, ਪੰਜਾਬ ਦੇ ਵਿੱਚ ਸਰਕਾਰ ਬਣੀ ਆ, ਉਦੋਂ ਇਹਨਾਂ ਨੇ ਦਾਅਵਾ ਕੀ ਕੀਤਾ ਸੀ ਵੀ ਅਸੀਂ ਚਿੱਟਾ ਮੁਕਤ ਕਰ ਦਿਆਂਗੇ ਪੰਜਾਬ ਨੂੰ, 26 ਜਨਵਰੀ ਤਰੀਕ ਰੱਖ ਦਿੱਤੀ ਸੀ। ਪਰ ਉਹ ਜਨਵਰੀਆਂ ਵੀ ਕਈ ਟੱਪ ਗਈਆਂ ਨੇ, ਤਰੀਕਾਂ ਵੀ ਕਈ ਟੱਪ ਗਈਆਂ ਨੇ। ਉਲਟਾ ਨਸ਼ਾ ਰੁਕਣਾ ਤਾਂ ਕੀ ਸੀ, ਜਿਹੜੇ ਇਹਨਾਂ ਦੇ ਵਿਧਾਇਕ ਨੇ, ਇਹਨਾਂ ਦੇ ਅਫਸਰ ਨੇ, ਉਹ ਸਿੱਧੇ ਪੱਧਰ ਤੇ ਤੁਹਾਡੇ ਸਾਹਮਣੇ ਦਿਖ ਰਿਹਾ ਵੀ ਇਹ ਵਿਕਾ ਰਹੇ ਨੇ। ਕੱਲ ਹਲੇ ਜਿਮਨੀ ਚੋਣਾਂ ਦੀ ਜਿੱਤ ਹੋਈ ਆ, ਅੱਜ ਇੱਕ ਮਾਮਲਾ ਸਾਹਮਣੇ ਆ ਜਾਂਦਾ, ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਹੈ। ਇੱਕ MLA ਜਿਹੜਾ ਕਿ ਉਹ ਬੰਦਾ ਬੈਠਾ ਪੁਲਿਸ ਦੀ ਗ੍ਰਿਫਤ ਦੇ ਵਿੱਚ, ਉਹ MLA ਕਹਿੰਦਾ ਇਹਨੂੰ MLA ਸਮਝੋ। ਇੱਕ ਪਾਸੇ ਸਟੇਜ ਦੇ ਉੱਪਰ ਖੜੇ ਨੇ, ਪੱਗ ਬੰਨੀ ਹੋਈ ਆ, ਤਾਂ ਜਿੱਥੇ ਗ੍ਰਿਫਤਾਰੀ ਹੁੰਦੀ ਉੱਥੇ ਪੱਗ ਨਹੀਂ ਬੰਨੀ ਹੈਗੀ। ਉਹ ਕਹਿੰਦਾ ਤੁਸੀਂ ਇਹਨੂੰ MLA ਸਮਝੋ, ਮਨਪ੍ਰੀਤ ਦਾ ਨਾਮ ਹੈ, ਕਿ ਇਹ ਤੁਹਾਡੇ ਹਰ ਕੰਮ ਕਰਵਾਊਗਾ। ਪਰ ਜਿਹੜੀ ਹੁਣ ਇਹ ਗੱਲ ਸਾਹਮਣੇ ਆਈ ਹੈ, ਪਾਰਟੀ ਤੇ ਸਵਾਲ ਨਹੀਂ ਖੜੇ ਕਰਦੀ ਕਿ ਜਿਹੜੀ ਪਾਰਟੀ ਦਾਅਵੇ ਕਰਦੀ ਹੈ ਵੱਡੇ ਵੱਡੇ, ਅਸੀਂ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਅਸੀਂ ਐਂ ਕਰ ਦਿਆਂਗੇ। ਪਰ ਹੁਣ ਸਵਾਲ ਤੁਹਾਡੇ ਸਾਹਮਣੇ ਵੀਡੀਓ ਵਾਇਰਲ ਹੋਈ ਹੈ, ਇਹ ਜਿਹੜੀ ਵਾਇਰਲ ਵੀਡੀਓ ਹੈ ਇਹਦਾ ਥੱਲੇ ਲੋਕ ਕਮੈਂਟ ਕਰ ਰਹੇ ਨੇ ਵੀ ਸਾਨੂੰ ਤੁਸੀਂ ਵੱਡੇ ਵੱਡੇ ਦਾਅਵੇ ਕਰਕੇ ਕਿਹਾ ਸੀ ਵੀ ਅਸੀਂ ਨਸ਼ੇ ਮੁਕਤ ਕਰ ਦਿਆਂਗੇ ਜੀ, ਅਸੀਂ ਬੇਰੁਜ਼ਗਾਰੀ ਚੱਕ ਦਿਆਂਗੇ ਜੀ, ਅਸੀਂ ਐਂ ਕਰ ਦਿਆਂਗੇ ਜੀ। ਇਹ ਸਵਾਲ ਨੇ। ਤਾਂ ਹੁਣ ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ, ਇਹ ਵੀ ਆਪਾਂ ਹੁਣ ਜਿਹੜਾ ਕਿ ਜਿਮਨੀ ਚੋਣਾਂ ਦੇ ਵਿੱਚ ਦੇਖ ਚੁੱਕੇ ਹੋ, ਕਿਉਂਕਿ ਪੰਜਾਬ ਦੀ ਜਨਤਾ ਮੈਨੂੰ ਲੱਗਦਾ ਨਹੀਂ ਵੀ ਕਿਸੇ ਪ੍ਰਭਾਵ ਪੈਂਦਾ ਸਾਡੇ ਲੋਕਾਂ ਦੇ, ਕਿਉਂਕਿ ਲੋਕ ਵੀ ਉਹੋ ਜਿਹੇ ਹੋਏ ਪਏ ਨੇ। ਚਿੱਟਾ ਜਿਹੜਾ ਵਿਕਦਾ ਉਹਦੇ ਤੇ ਕੋਈ ਸਮੱਸਿਆ ਦਾ ਕੋਈ ਹੱਲ ਨਹੀਂ। ਫਿਰ ਚੋਣਾਂ ਦੇ ਵਿੱਚ ਨਤੀਜੇ ਆਏ ਜਿਹੜੇ ਇਹ ਕੱਲ ਬੜੇ ਹੈਰਾਨ ਕਰ ਦੇਣ ਵਾਲੇ, ਜਿਵੇਂ ਪੰਜਾਬ ਦੇ ਲੋਕ ਖਿਲਾਫ ਸੀ, ਦੂਜੇ ਪਾਸੇ ਜਿਮਨੀ ਚੋਣਾਂ ਦੇ ਵਿੱਚ 3 ਸੀਟਾਂ ਕੱਢ ਕੇ ਲੈ ਕੇ ਜਾਂਦੇ ਨੇ, ਤੁਹਾਡੇ ਸਾਹਮਣੇ ਦੀ ਗੱਲ ਆ। ਪਰ ਜਿਹੜੀ ਗੱਲ ਹੈ ਵੀ ਜਿੱਤਣ ਜਿਤਾਉਣ ਦੀ ਅੱਡ ਗੱਲ ਹੁੰਦੀ ਹੈ, ਪਰ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਗੱਲ ਹੁੰਦੀ ਹੈ ਤੇ ਉਹ ਇਹਨਾਂ ਦੇ MLA ਦੇ ਥਰੂ ਜਿਹੜਾ ਕਿ ਵਿਕ ਰਿਹਾ, ਉਹ ਤੁਹਾਡੇ ਸਾਹਮਣੇ ਆਈ ਹੈ। ਤਾਂ ਇਹਦੇ ਉੱਤੇ ਪੰਜਾਬੀਓ ਤੁਸੀਂ ਕੀ ਕਹੋਗੇ, ਇਹ ਕਮੈਂਟ ਜ਼ਰੂਰ ਲਿਖਣਾ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ। ਤਾਂ ਇਹ ਇੱਕ ਵੱਡੀ ਗੱਲ ਆ ਵੀ ਜਿਹੜਾ ਇੱਕ ਇਹਨਾਂ ਦਾ MLA ਫੜਿਆ ਗਿਆ, ਕਿ ਫਿਰ ਦੂਸਰੇ ਅਫਸਰਾਂ ਨੂੰ ਜਾਂ ਫਿਰ ਦੂਜੇ ਲੋਕਾਂ ਨੂੰ ਕਿਵੇਂ ਰੋਕਣਗੇ? ਜਦੋਂ ਇੱਕ ਆਪਣਾ ਹੀ MLA ਫੜਿਆ ਜਾਂਦਾ ਜਾਂ ਫਿਰ ਕੋਈ ਵਰਕਰ ਫੜਿਆ ਜਾਂਦਾ, ਦੂਜੇ ਤੇ ਸਵਾਲ ਕਿਵੇਂ ਚੱਕਣਗੇ? ਇਹ ਤਾਂ ਇੱਕ ਮੁੱਦਾ ਮਿਲ ਗਿਆ, ਉਹ ਚਾਹੇ ਬਲੈਕੀ ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਪੁਲਿਸ ਹੋਵੇ, ਉਹ ਤਾਂ ਕਹਿਣਗੇ ਤੁਹਾਡੇ ਆਪਣੇ ਹੀ ਵਿਕਾਈ ਜਾਂਦੇ ਨੇ, ਆਪਣੇ ਵੇਚੀ ਜਾਂਦੇ ਤੁਹਾਡੇ ਤੇ, ਫਿਰ ਦੂਜਿਆਂ ਤੇ ਕਿਵੇਂ ਐਕਸ਼ਨ ਲਓਗੇ ਬਈ? ਸੋ ਇਸ ਕਰਕੇ ਮੇਰੀ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਆਪਣੇ ਲੋਕਾਂ ਦੇ ਵਿੱਚ, ਤਾਂ ਕਿ ਇਹ ਗੱਲ ਆ ਜਿਹੜੀ ਪੂਰੇ ਲੋਕਾਂ ਤੱਕ ਪਹੁੰਚੇ। ਹਰ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਗੱਲ ਹੈ ਕੀ ਹੈ। ਇਹ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਆਈ ਹੈ, ਇੱਕ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦੀ ਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।